ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਅੱਜ ਨਵੇਂ ਸਾਲ ਦੀਆਂ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ, ਸਿੱਖ ਸੰਗਤਾਂ ਨੂੰ, ਸਮੂਹ ਭਾਈਚਾਰੇ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਹੋਣ ਰਾਜ ਸੰਧੂ ਚੈਨਲ ਵੱਲੋਂ। ਤੇ ਵੀਰ ਗੁਰਲਾਲ ਸਿੰਘ ਹੋਣਾ ਦੇ ਕੋਲ ਆਏ ਅੱਜ ਪਿੰਡ ਸੁਰ ਸਿੰਘ, ਤੇ ਵੀਰ ਪ੍ਰਦੀਪ ਆਪਣੇ ਨਾਲ ਖੜਾ, ਤੇ ਆਜੋ ਇਹਨਾਂ ਨਾਲ ਵੀ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਮਹਾਰਾਜ ਬਹੁਤ ਵਧੀਆ, ਤੇ ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਹੋਣ ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ।
ਸੰਧੂ ਸਾਹਿਬ, ਜਿਹੜੇ ਭੈਣ ਭਰਾ YouTube channel ਨੂੰ ਤੇ Facebook ਤੇ ਵੀਰ ਭਰਾ ਵੀਡੀਓ ਵੇਂਹਦੇ ਆ, ਸਾਰੇ ਵੀਰ ਭਰਾਵਾਂ ਨੂੰ ਦਿਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ।
ਹਾਂਜੀ,
ਮਹਾਰਾਜ ਸੋ ਸੁਖਾਨਾ ਸਾਲ ਲੰਘਾਵੇ ਸੱਚੇ ਪਾਤਸ਼ਾਹ।
ਹਾਂ, ਬਹੁਤ ਵਧੀਆ ਮਹਾਰਾਜ, ਠੀਕ ਠਾਕ, ਤੰਦਰੁਸਤ, ਠੀਕ ਆ ਜੀ।
ਹੋਰ ਸੁਣਾਓ ਤੁਸੀਂ, ਪਰਿਵਾਰ ਠੀਕ ਠਾਕ ਜੀ? ਵਧੀਆ, ਚੜ੍ਹਦੀ ਕਲਾ ਸੰਧੂ ਸਾਹਿਬ, ਬੜੀ ਕਿਰਪਾ ਜੀ।
ਸੋ ਬਾਕੀ ਮੇਰਾ ਭਰਾ ਜਿੰਨੇ ਵੀ ਆਪਣੇ ਚੈਨਲ ਨਾਲ ਜੁੜੇ ਆ, ਠੀਕ ਹੈ ਜੀ, ਸਾਰੇ ਭੈਣ ਭਰਾ, ਵੱਡੇ ਛੋਟੇ, ਬਜ਼ੁਰਗ, ਬੱਚੇ, ਠੀਕ ਹੈ ਜੀ, ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਸਕੇ ਸੰਬੰਧੀਆਂ ਨੂੰ ਲੱਖ ਲੱਖ ਕਰੋੜ ਕਰੋੜ ਇੱਕ ਵਾਰ ਤੋਂ ਫੇਰ ਮੁਬਾਰਕ ਬਾਦ ਹੋਵੇ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦੇ ਰਹੋ। ਤੇ ਹੋਰ ਪ੍ਰਦੀਪ ਵੀਰੇ ਠੀਕ ਠਾਕ?
ਚੜ੍ਹਦੀ ਕਲਾ ਸੰਧੂ ਸਾਹਿਬ, ਤੁਸੀਂ ਸੁਣਾਓ ਮਹਾਰਾਜ।
ਠੀਕ ਹੈ, ਸਿਹਤਾਂ ਰਾਜੀ ਆ?
ਐ ਡੈਮੋ ਗੈਮ ਜੇ ਕਿਰਪਾ ਬਾਬੇ ਦੀ।
ਤੇ ਹਾਂ,
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ।
ਮਹਾਰਾਜ ਸੱਚੇ ਪਾਤਸ਼ਾਹ ਨਵਾਂ ਨਰੋਆ ਰੱਖੇ ਵੀਰ ਨੂੰ ਵੀ। ਚਲੋ ਵੀਰ ਵੀ ਰੋਟੀ ਖਾਂਦਾ ਵਾ ਸਾਡੇ ਸਿਰ ਤੋਂ, ਅਸੀਂ ਵੀਰ ਦੇ ਸਿਰ ਤੋਂ ਖਾਂਦੇ ਆ। ਮਹਾਰਾਜ ਚੜ੍ਹਦੀ ਕਲਾ ਰੱਖੇ ਸੰਧੂ ਵੀਰ ਨੂੰ ਹਮੇਸ਼ਾ ਜੀ।
ਲਓ ਵੀ ਦੋਸਤੋ, ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਵੀਰ ਗੁਰਲਾਲ ਹੁਣਾਂ ਦੇ ਕੋਲ ਆਏ ਆ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸੋ ਅੱਜ ਵੀ ਤਕਰੀਬਨ ਕੋਈ ਚਾਰ ਕੁ ਨਾਗ ਵੀਰ ਹੁਣਾਂ ਦੇ ਕੋਲੇ ਮੌਜੂਦ ਆ, ਠੀਕ ਆ ਜੀ। ਹਰ ਵਾਰ ਦੀ ਤਰ੍ਹਾਂ ਕੋਈ ਪੰਜ ਚਾਰ ਪੰਜ ਚਾਰ ਨਾਗ ਜਿਹੜੇ ਹਰੇਕ ਪੂਰ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ ਵੀਰ ਗੁਰਲਾਲ ਦੇ ਘਰੋਂ। ਤੇ ਤਿੰਨ ਵੈੜਾਂ ਸੂਈਆਂ ਸਵਾਈਆਂ ਨੇ, ਇੱਕ ਵੈੜ ਤੁਹਾਨੂੰ ਗੱਬਣ ਦਿਖਾ ਦਿਆਂਗੇ, ਠੀਕ ਆ ਜੀ। ਤੇ ਇੱਕ ਵੈੜ ਜਿਹੜੀ ਆ ਤੁਸੀਂ ਸਾਹਮਣੇ ਬਲੈਕ ਰੰਗ ਵਿੱਚ ਦੇਖ ਰਹੇ ਜੀ, ਇਹ ਕੁਝ ਕੁ ਸਮਾਂ ਪਹਿਲਾਂ ਸੂਈ ਆ, ਤੇ ਬਾਕੀ ਪ੍ਰੋਪਰ ਇਨਫੋਰਮੇਸ਼ਨ ਤੁਹਾਨੂੰ ਮਿਲ ਜੂਗੀ, ਬੌਲੇ ਤੇ ਆ, ਦੁੱਧ ਤੇ ਆ, ਕਿੰਨੇ ਦਿਨਾਂ ਦੇ ਪਸ਼ੂ ਸੂਏ ਤੇ ਕੀ ਮੁੱਲ ਰੇਟ ਪੜਤਾ ਰਹੂਗਾ, ਉਹ ਪੂਰੀ ਗੱਲਬਾਤ ਆਪਾਂ ਵੀਰ ਗੁਰਲਾਲ ਦੇ ਨਾਲ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਲੈਂਦੇ ਆ। ਗੁਰਲਾਲ ਵੀਰੇ, ਕੀ ਹਾਲ ਨੇ?
ਵਧੀਆ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ, ਚੜ੍ਹਦੀ ਕਲਾ।
ਅੱਛਾ ਗੁਰਲਾਲ ਵੀਰੇ, ਜਿੱਦਾਂ ਜ਼ਿਕਰ ਕੀਤਾ ਆਪਾਂ ਅੱਜ ਟੋਟਲ ਚਾਰ ਵਹਿੜਾਂ ਆਪਣੇ ਕੋਲ।
ਹਾਂਜੀ ਹਾਂਜੀ ਸੰਧੂ ਸਾਹਿਬ, ਚਾਰ ਪਸ਼ੂ ਆ, ਤਿੰਨ ਸੂਏ ਆ ਤਾਜੇ, ਇੱਕ ਗੱਭਣਾ ਜੀ।
ਹਾਂਜੀ, ਠੀਕ ਆ।
ਜੀ
ਤੇ ਅੱਛਾ ਗੁਰਲਾਲ ਭਾਈ, ਆ ਜਿਹੜੀ ਵਹਿੜ ਸੂਈ ਜੇਰ ਪਾਤੀ ਇਹਨੇ?
ਸੰਧੂ ਸਾਹਿਬ, ਪ੍ਰੋਪਰ ਜੇਰ ਦੀ ਵੀਡੀਓ ਸਾਰੀ ਆਪਣੇ ਕੋਲ ਪਈ ਆ।
ਠੀਕ ਹੈ,
ਅੱਜ ਹੀ ਵੱਛੀ ਸੂਈ ਆ ਸੱਤ ਵਜੇ ਸਵੇਰੇ ਤੇ ਬਾਰਾਂ ਇੱਕ ਵਜੇ ਇਹਨੇ ਜੇਰ ਪਾਤੀ ਤੇ ਕੋਈ ਤਿੰਨ ਚਾਰ ਕਿਲੋ ਚਵਾਈ ਕੀਤੀ ਹੋਊਗੀ, ਜ਼ਿਆਦੀ ਨਹੀਂ ਐਵੇਂ ਤੁਹਾਨੂੰ ਕਹੀਏ।
ਠੀਕ ਹੈ, ਠੀਕ ਹੈ, ਠੀਕ ਆ, ਠੀਕ
ਚੋਣ ਇੱਕ ਨੰਬਰ ਕਰਮ ਵਾਲੀ, ਕੋਈ ਇਸ ਤਰ੍ਹਾਂ ਹੀ ਭੈਣ ਭਰਾ ਮੰਗਾ ਲੇ ਤਦ ਜਾ ਕੇ ਪੈਸੇ ਲੈਵਾਂਗੇ ਆਪਾਂ।
ਠੀਕ ਆ। ਲਓ ਦੋਸਤੋ, ਸ਼ੁਰੂਆਤ ਆਪਾਂ ਇਸੇ ਵੈੜ ਤੋਂ ਕਰ ਲੈਂਦੇ ਆ। ਵੱਡੀ ਵੈੜ ਆ, ਸੂਈ ਸਵਾਈ ਆ, ਵੱਛੀ ਕੇ ਬੱਚਾ ਮਗਰ ਆ ਗਿਆ?
ਵੱਛੀ ਸੰਧੂ ਸਾਹਿਬ ਗਰਲੈਂਡੋ ਦੀ ਦਿੱਤੀ, ਬਹੁਤ ਜ਼ਿਆਦੀ ਸੋਹਣੀ।
ਠੀਕ ਆ ਜੀ।
ਹਾਂਜੀ, ਸੂਆ ਚਲੋ ਘਰ ਵਾਲਿਆਂ ਦੂਜਾ ਹੀ ਕਿਹਾ ਤੁਸੀਂ, ਕੋਈ ਭੈਣ ਭਰਾ ਤੀਜਾ ਵੀ ਮੰਨੇ ਸੰਧੂ ਸਾਹਿਬ।
ਤੇ ਆਪ ਸੂਏ ਕਿੰਨੇ ਆ? ਠੀਕ ਆ ਜੀ,
ਹਾਂਜੀ, ਦੁੱਧ ਪਿਛਲੇ ਸੂਏ ਕਰਮ ਵਾਲੀ ਨੇ ਬਾਈ ਤੇਈ ਲੀਟਰ ਬਣਾਇਆ ਵਾ।
ਠੀਕ ਆ।
ਹਾਂਜੀ
ਲਓ ਦੋਸਤੋ, ਸੂਆ ਦੂਜਾ ਮੰਨ ਲਿਓ, ਤੀਜਾ ਮੰਨ ਲਿਓ, ਬਾਕੀ ਥਣ ਗੁੱਲ ਬਹੁਤ ਜ਼ਿਆਦਾ ਕਾਇਮ ਆ, ਰੋਕ ਰੋਕ ਦਾ ਥਣ ਆ, ਮੋਟੇ ਥਣ ਆ, ਤੇ ਸਪੇਸ ਵੰਡ ਬਹੁਤ ਜ਼ਿਆਦੀ ਆ। ਵੇਖੋ, ਕਾਫੀ ਵਧੀਆ ਸਪੇਸ ਵਾਂਡਾ, ਗੈਪ ਗੂਪ ਵਾਪਸੀ ਥਣਾਂ ਦੇ ਵਿੱਚ ਬਹੁਤ ਜ਼ਿਆਦਾ, ਬਹੁਤ ਖੂਬਸੂਰਤ। ਤੇ ਗੁਰਲਾਲ ਵੀਰੇ, ਥੋੜੀ ਬਹੁਤੀ ਕੋਈ ਚੁਆਈ ਧਾਰਾਂ ਧੁਰਾਂ ਮਾਰਤੀਆਂ?
ਸੰਧੂ ਸਾਹਿਬ ਤਿੰਨ ਚਾਰ ਕਿਲੋ ਚੋਈ, ਐਵੇਂ ਆਪਾਂ ਝੂਠ ਨਹੀਂ ਮਾਰਨਾ ਵੀ ਅੱਠ ਕਿਲੋ ਚੋਈ ਨੌ ਕਿਲੋ ਨਹੀਂ, ਤਿੰਨ ਸਾਢੇ ਤਿੰਨ ਕਿਲੋ ਚੋਈ, ਉਹ ਚੋਣ ਇੰਨੀ ਜ਼ਿਆਦਾ ਨਿੱਗਰ ਵੀ ਗੱਲ ਹੀ ਛੱਡ ਦੋ।
ਐਨ ਪੂਰੀ ਨਿਕਲੀ। ਠੀਕ ਹੈ ਜੀ।
ਹਾਂਜੀ
ਲੈ ਵੀਰੇ ਗੁਰਲਾਲ, ਖੋਲ ਕੇ ਤੋੜ ਕੇ ਦਿਖਾ ਦਈਏ। ਮਗਰ ਵੱਛੀ ਹੈ ਦੋਸਤੋ, ਗਰਲੈਂਡੋ ਦੇ ਵਿੱਚ ਮਗਰ ਵੱਛੀ ਆ। ਬੱਚੇ ਵੀ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ ਆਪਾਂ। ਬਾਕੀ ਇੱਕ ਵਾਰੀ ਤੁਸੀਂ ਮਾੜੀ ਜੀ ਹਵਾਨੇ ਚੱਡੇ ਦੇ ਉੱਪਰ ਝਾਤ ਮਾਰੋ, ਬਹੁਤ ਖੂਬਸੂਰਤ ਹਵਾਨਾ ਚੱਡਾ। ਤੇ ਬਾਕੀ ਅੱਗੇ ਇੱਥੋਂ ਵੇਖ ਕੇ ਤੁਸੀਂ ਇੱਕ ਅੰਦਾਜ਼ਾ ਲਾ ਲਓਗੇ ਵੀ ਮਿਲਕ ਦੁੱਧ ਕਿੰਨਾ ਕੁ ਚਵਾਉਣਾ ਚਾਹੀਦਾ ਵੈੜ ਨੂੰ, ਠੀਕ ਆ ਜੀ। ਕਿਉਂਕਿ ਹਰੇਕ ਭਰਾ ਜਿਹੜਾ ਸਿਆਣਾ ਹੈ, ਹਰੇਕ ਭਰਾ ਪਸ਼ੂ ਪਾਲਕ ਨੂੰ ਪਤਾ ਵੀ ਕਿਹੜਾ ਪਸ਼ੂ ਕਿੰਨਾ ਕੁ ਦੁੱਧ ਕੱਢਦਾ। ਬਾਕੀ ਚੱਡੇ ਚੁੱਡੇ ਦੀ ਬੜੀ ਖਬਰਦਾਰ ਆ, ਬਹੁਤ ਸੋਹਣਾ ਮੁੱਠੀ ਥਣ। ਤੇ ਸੂਸਵਾ ਦੇ ਵਿੱਚ ਇੱਕ ਵਾਰੀ ਆਈ ਹੈ ਕਰਮ ਵਾਲੀ, ਕਿਉਂਕਿ ਹੁਣ ਕੁਝ ਕੁ ਸਮਾਂ ਪਹਿਲਾਂ ਜਿਹੜੀ ਸੂਸਵਾ ਕੇ ਇੱਕ ਵਾਰੀ ਫ੍ਰੀ ਹੋਈ ਆ, ਠੀਕ ਆ। ਗੁਰਲਾਲ, ਜੇਰ ਦੱਸਦਾ ਸੀ ਪਾਤੀ ਵੀਰੇ?
ਸੰਧੂ ਸਾਹਿਬ ਸਾਰੀ ਵੀਡੀਓ ਬਣੀ ਪਈ ਆ, ਜਿਹੜਾ ਮਰਜ਼ੀ ਭੈਣ ਭਰਾ ਆਪਣੇ ਜਿਹੜਾ ਖਰੀਦ ਕਰੂ ਉਹਨੂੰ ਪਹਿਲਾਂ ਵੀਡੀਓ ਪਾਵਾਂਗੇ ਜੀ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਜੇਰ ਜੂਰ ਪ੍ਰੋਪਰ ਪਈ ਆ, ਠੀਕ ਆ ਜੀ। ਤੇ ਕਿਸੇ ਭਰਾ ਨੇ ਕਲਿੱਪ ਵੇਖਣੀ ਆ ਤੇ ਹਰ ਵਾਰ ਦੀ ਤਰ੍ਹਾਂ ਵੀਰ ਹੁਣੀ ਕਲਿੱਪ ਬਣਾ ਕੇ ਆਪਣੇ ਕੋਲ ਰੱਖ ਲੈਂਦੇ ਆ। ਉਹ ਕਲਿੱਪ ਮੇਰਾ ਭਰਾ ਇੱਥੇ ਆਣ ਕੇ ਵੇਖ ਲਿਓ ਤੁਸੀਂ, ਠੀਕ ਆ ਜੀ। ਖਰੀਦਣ ਲੱਗੇ ਵੇਖ ਲਿਓ, ਕੋਈ ਵੀਰ ਆਨਲਾਈਨ ਸੌਦਾ ਕਰ ਲਿਆ ਕਰਦਾ ਤੇ ਬਿਲਕੁਲ WhatsApp ਤੇ ਵੀ ਮੰਗਾ ਸਕਦੇ ਹੋ ਤੁਸੀਂ। ਤੇ ਗੁਰਲਾਲ ਵੀਰੇ ਦਾ ਮੁੱਲ ਦੱਸ ਕੀ ਕਰਦਾ?
ਸੰਧੂ ਸਾਹਿਬ ਮੁੱਲ ਕੋਈ ਅੱਸੀ ਨਹੀਂ ਕੋਈ ਪਚਾਸੀ ਨਹੀਂ, ਨਵੇਂ ਸਾਲ ਤੇ ਛੋਡਾ ਹੀ ਆ, ਪਝੱਤਰ ਹਜ਼ਾਰ ਤੋਂ ਖੁੱਲੇ ਮਾਨਤਾਨ ਕਰਾਂਗੇ ਆਪਾਂ।
ਆਹ ਪਝੱਤਰ ਚੋਂ।
ਹਾਂਜੀ ਸੰਧੂ ਸਾਹਿਬ
ਲਓ ਜੀ, ਪਝੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ। ਸੋ ਕੋਈ ਭਰਾ ਸੌਦਾ ਕਰ ਲੇ, ਛੋੜ ਛੱਪੇ ਹੋਣਗੇ, ਠੀਕ ਆ ਜੀ। ਠੀਕ ਹੈ ਜੀ,
ਇਹਦਾ ਬੱਚਾ ਉਹ ਖਾਦੀ ਸੰਧੂ ਸਾਹਿਬ ਮਾੜਾ ਜਿਹਾ।
ਆ ਜਾਓ ਜੀ।
ਹਾਂਜੀ ਉਹ ਠੰਡ ਕਰਕੇ ਫਿਰ ਬਾਹਰ ਨਹੀਂ ਕੱਢਣਾ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ ਆਹ ਵੱਛੀ ਨੂੰ ਜਨਮ ਦਿੱਤਾ, ਬਹੁਤ ਜ਼ਿਆਦਾ ਸੋਹਣੀ ਵੱਛੀ।
ਲਓ ਜੀ, ਆ ਵੱਛੀ ਵੇਖੋ, ਠੀਕ ਹੈ। ਆ ਪੂਰੀ ਨਿੱਗਰ ਆ ਵੱਛੀ, ਵੇਲ ਵੂਲ ਬਹੁਤ ਅਜੇ ਚੰਗੀ ਤਰ੍ਹਾਂ ਪਸ਼ੂ ਤੋਂ ਦੋਸਤੋ ਖਲੋਤਾ ਨਹੀਂ ਜਾਂਦਾ ਕਿ ਜਿਹੜੀ ਵੱਛੀ ਆ। ਬੱਚਾ ਤਕਰੀਬਨ ਕੁਝ ਕੁ ਸਮਾਂ ਪਹਿਲਾਂ ਜਿਹੜੀ ਇਹ ਵੈੜ ਸੂਈ ਆ, ਬਿਲਕੁਲ ਗਿੱਲੇ ਨਾੜੂਏ ਬੱਚਾ, ਠੀਕ ਆ।
ਹਾਂਜੀ
ਇਹ ਵੱਛੀ ਆ ਇਸ ਵੈੜ ਦੇ ਮਗਰ। ਤੇ ਗੁਰਲਾਲ ਮੁੱਲ ਕਿੰਨਾ ਦੱਸਿਆ ਵੀਰੇ?
ਸੰਧੂ ਸਾਹਿਬ ਲੈ ਦੇ ਪਝੱਤਰ ਹਜ਼ਾਰ ਦੀ ਵੈੜ ਦੇਵਾਂਗੇ।
ਪਝੱਤਰ ਦੀ।
ਹਾਂਜੀ
ਲਓ ਵੀ ਯੈਸ ਨੋ ਜਿਹੜੀ ਪਝੱਤਰ ਹਜ਼ਾਰ ਆ, ਠੀਕ ਆ ਜੀ। ਬਾਕੀ ਵੈੜ ਚੰਗੀ ਆ, ਦੁੱਧ ਚੰਗਾ ਚਵਾ ਜੂਗੀ ਕਰਮਾਂ ਦੀ, ਠੀਕ ਆ। ਤੇ ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਇੱਕ ਆ ਐਚ ਐਫ ਦੇ ਵਿੱਚ ਆ ਗਈ ਆ ਗੁਰਲਾਲ।
ਸੰਧੂ ਸਾਹਿਬ ਪਹਿਲਾ ਸੂਆ ਵੱਛੀ ਸੂਈ ਆ, ਅੱਜ ਸੂਈ ਨੂੰ ਪੰਜਵਾਂ ਦਿਨ ਵਾ, ਵੀਹ ਕਿਲੋ ਦੁੱਧ ਤਿਆਰ ਹੋਊਗਾ।
ਹਾਂਜੀ, ਠੀਕ ਹੈ ਜੀ। ਇਸ ਵਕਤ ਵੀਹ ਕਿਲੋ।
ਸੰਧੂ ਸਾਹਿਬ ਕੋਈ ਭੈਣ ਭਰਾ ਦੋ ਡੰਗ ਛੱਡ ਕੇ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਖੜੇ ਆਪਣੇ ਘਰੋਂ।
ਠੀਕ ਹੈ ਜੀ, ਠੀਕ ਆ।
ਹਾਂਜੀ ਨਹੀਂ ਪਹਿਲਾ ਸੂਆ ਸੰਧੂ ਸਾਹਿਬ।
ਸੂਆ ਦੂਜਾ ਕੇ ਪਹਿਲਾਂ ਨੇ।
ਹਾਂਜੀ ਪਹਿਲਾ, ਇਹਦੇ ਮਗਰ ਬੱਚਾ ਸੰਧੂ ਸਾਹਿਬ।
ਬੱਚਾ ਇਹਦੇ ਮਗਰ ਕੀ ਸੀ ਗੁਰਲਾਲ? ਲਓ ਜੀ, ਮਗਰ ਬੱਚਾ, ਠੀਕ ਹੈ ਜੀ। ਤੇ ਇਸ ਵਕਤ ਵੀਹ ਕਿਲੋ।
ਸੰਧੂ ਸਾਹਿਬ ਤਿਆਰ ਵਾ ਜਿਹੜਾ।
ਲਓ ਜੀ, ਵੀਹ ਕਿਲੋ ਹਾਜ਼ਰ ਦੁੱਧ ਆ ਜਿਹੜਾ ਪੰਜਾਂ ਚੌਂ ਪੰਜਾਂ ਦਿਨਾਂ ਦੀ ਸੂਈ ਹੈ ਵੈੜ। ਤੇ ਪਲੂਣ ਪਹਿਲਾ ਸੂਆ ਵੱਛੀ ਹੈ, ਠੀਕ ਆ ਜੀ। ਤੇ ਰੰਗ ਪ੍ਰਿੰਟ ਫੈਸ਼ਨ ਪੂਸ਼ਨ ਤੁਸੀਂ ਆ ਵੇਖ ਹੀ ਰਹੇ, ਬਿਲਕੁਲ ਟੱਪੀ ਆ। ਤੇ ਆਹ ਥਣ ਇੱਕ ਵਾਰੀ ਤੁਹਾਨੂੰ ਥੋੜਾ ਲਾਗਿਓ ਵਿਖਾਈਏ ਆਪਾਂ। ਚੋਣ ਚਾਣ ਦੀ ਪੂਰੀ ਖਰੀ।
ਸੰਧੂ ਸਾਹਿਬ ਇੱਕ ਨੰਬਰ ਤੇ ਮਹਾਰਾਜ ਦੀ ਮਿਹਰ ਨਾਲ। ਹਾਂਜੀ
ਠੀਕ ਹੈ, ਲਿਆ ਗੁਰਲਾਲ ਬਾਈ, ਖੋਲ ਕੇ ਦਿਖਾ ਦਈਏ।
ਲਓ ਜੀ, ਠੀਕ ਹੈ। ਸੋ ਹਵਾਨਾ ਚੱਡਾ ਬਿਲਕੁਲ ਜਿਹੜਾ ਤੁਸੀਂ ਦੇਖ ਰਹੇ ਜੀ, ਠੀਕ ਹੈ ਜੀ, ਫਾੜੀ ਵਾਲਾ ਹਵਾਨਾ ਚੱਡਾ। ਬਾਕੀ ਚਵਾਜ ਬੂ ਦੀ ਚੰਗੀ ਤੇ ਪੰਜ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ। ਨੈਟ ਵੀਹ ਕਿਲੋ ਜਿਹੜਾ ਹਾਜ਼ਰ ਦੁੱਧ ਦੇ ਥੱਲੇ।
ਸੰਧੂ ਸਾਹਿਬ ਤਿਆਰ ਵਾ ਜਿਹੜਾ ਦੋ ਡੰਗ ਛੱਡ ਕੇ ਕੋਈ ਭੈਣ ਭਰਾ ਕੰਡਾ ਮਾਰ ਕੇ ਤਿੰਨ ਟਾਈਮ ਖੜੇ ਆਪਣੇ ਘਰੋਂ ਗੱਲ ਆਪਣੇ ਘਰ ਤਸੱਲੀ ਕਰ ਲੈਣ ਜੀ।
ਹਾਂ ਆ ਬਿਲਕੁਲ ਜੀ, ਬਿਲਕੁਲ ਬਿਲਕੁਲ, ਠੀਕ ਹੈ ਜੀ।
ਹਾਂਜੀ
ਸੋ ਹਾਈਟ ਵੀ ਤੇ ਤਕਰੀਬਨ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ। ਬਾਕੀ ਫੈਸ਼ਨ ਫੂਸ਼ਨ ਬਹੁਤ ਆ ਵੈੜ ਨੂੰ, ਹੈ ਡੱਬੀ ਆ, ਠੀਕ ਆ ਜੀ। ਜਿਹੜਾ ਵੀਰ ਕੋਈ ਐਚ ਐਫ ਵਿੱਚ ਕ੍ਰਾਸ ਡੱਬੀ ਦਾ ਸ਼ੌਕੀਨ ਆ, ਵੈੜ ਨੂੰ ਹੱਥ ਪਾ ਸਕਦੇ। ਦੁੱਧ ਚੰਗਾ ਕਰਮ ਵਾਲੀ ਦਾ ਵੀਹ ਕਿਲੋ ਦੁੱਧ ਬਹੁਤ ਆ, ਅੱਗੇ ਵਧਾਉਣਾ ਘਟਾਉਣਾ ਕਿਸੇ ਭਰਾ ਦੀ ਸੇਵਾ। ਇਹ ਗੁਰਲਾਲ ਕਿੰਨੇ ਦੀ ਦੇ ਰਿਹਾ ਵੀਰ?
ਇਹ ਸੰਧੂ ਸਾਹਿਬ ਨਵੇਂ ਸਾਲ ਚ ਅੱਜ ਛੋਡਾ ਹੀ ਆ ਮਹਾਰਾਜ ਦੀ ਮੇਰੇ ਨਾਲ ਉਤਰਾ ਬੱਚੀ ਦੇ ਵੀ ਪਝੱਤਰ ਸੱਤਰ ਹੀ ਕਰਦੀ ਆ, ਪਰ ਲੈ ਤੇ ਜਿਹੜੀ ਆਪਾਂ ਪੈਂਹਠ ਹਜ਼ਾਰ ਦੀ ਬੱਚੀ ਦੇਣੀ ਆ ਜੀ।
ਆਹ ਪੈਂਹਠ ਹਜ਼ਾਰ ਦੀ,
ਹਾਂਜੀ ਮਾਨਤਾਨ ਕਰਾਂਗੇ ਚੋ ਖੁੱਲੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ
ਇਸ ਤੋਂ ਬਾਅਦ ਗੁਰਲਾਲ ਇੱਕ ਆਪਣੇ ਕੋਲ ਕ੍ਰਾਸ ਖੜੀ ਹੈ।
ਜੀ ਜੀ ਇਹ ਜਰਸੀ ਤੇ ਸ਼ਾਹੀ ਦਾ ਕ੍ਰਾਸ ਸੰਧੂ ਸਾਹਿਬ।
ਅੱਛਾ ਜੀ, ਇਹ ਇਹ ਵੀ ਸੂਈ ਹੈ ਨਾ,
ਹਾਂਜੀ ਸੰਧੂ ਸਾਹਿਬ ਸੂਈ ਤਾਜੀ, ਇਹਨੂੰ ਤੀਜਾ ਦਿਨ ਅੱਜ ਸੂਈ ਨੂੰ, ਇਹਦੇ ਮਗਰ ਬੱਚਾ ਜੀ।
ਤੀਜਾ ਦਿਨ, ਮਗਰ ਬੱਚਾ ਆ ਗਿਆ।
ਹਾਂਜੀ
ਲਓ ਦੋਸਤੋ, ਠੀਕ ਹੈ ਜੀ, ਮਗਰ ਬੱਚਾ ਤੇ ਤਿੰਨ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਠੀਕ ਹੈ ਜੀ।
ਹਾਂਜੀ
ਤੇ ਸੂਆ ਵੀ ਤਕਰੀਬਨ ਕੋਈ ਤੀਜਾ ਮੰਨ ਲਏ ਮੇਰਾ ਭਰਾ।
ਸੰਧੂ ਸਾਹਿਬ ਉਹਨਾਂ ਦੂਜੇ ਹੀ ਕਿਹਾ, ਕੋਈ ਤੀਜਾ ਵੀ ਮੰਨੇ ਕੋਈ ਚੱਕਰ ਨਹੀਂ।
ਤੇ ਆ ਇਸ ਵਕਤ ਬੌਲੇ ਤੇ ਕੀ ਸਥਿਤੀ ਹੈ ਜੀ?
ਹਾਂਜੀ ਸੰਧੂ ਸਾਹਿਬ ਝੂਠ ਹੀ ਮਾਰਨ ਵਾਲੀ ਗੱਲ ਸੱਚ ਪੁੱਛਿਓ ਨਹੀਂ ਤੇ ਇਹ ਰੰਗ ਸਿਆਣਿਆਂ ਦੇ ਵੀ ਛੇਤੀ ਕੀਤਾ ਦੁੱਧ ਨਹੀਂ ਵੱਧਦਾ।
ਹਾਂ ਹਾਂ
ਅਠਾਰਾਂ ਕਿਲੋ ਠੰਡਾ ਹੋਊਗਾ ਲੀਟਰ ਵਾਲਾ, ਕੋਈ ਭੈਣ ਭਰਾ ਦਾ ਕੰਡਾ ਲਿਆਵੇ ਮੇਰੇ ਘਰ ਤਸੱਲੀ ਕਰਕੇ ਖੜੇ, ਚਲੋ ਗਾਂ ਸੰਧੂ ਸਾਹਿਬ ਦੁੱਧ ਪਾਏਦਾ।
ਅੱਛਾ ਜੀ, ਹਾਂ ਹੁਣ ਅਠਾਰਾਂ ਕਿਲੋ ਆਪਾਂ ਚਵਾ ਦਾਂਗੇ ਇਹਦਾ,
ਉੱਨੀ ਨਿਕਲੂਗਾ ਸਤਾਰਾਂ ਨਹੀਂ ਨਿਕਲੂਗਾ ਸੰਧੂ ਸਾਹਿਬ, ਦੋ ਡੰਗ ਕੋਈ ਭੈਣ ਭਰਾ ਤਸੱਲੀ ਨਾਲ ਚੋਕੇ ਖੜੇ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਅਠਾਰਾਂ ਕਿਲੋ ਜਿਹੜਾ ਇਸ ਵਕਤ ਇਹਦੇ ਥੱਲੇ ਹੁਣ ਦੁੱਧ ਮੰਨ ਲਏ ਕੋਈ ਵੀਰ ਬੌਲਾ ਮੰਨ ਲਏ, ਕਿਉਂਕਿ ਅੱਜ ਤਿੰਨਾਂ ਕੁ ਦਿਨਾਂ ਦੀ ਸੂਈ ਆ ਤੇ ਸੂਆ ਕੋਈ ਵੀਰ ਤੀਜਾ ਮੰਨ ਕੇ ਸੌਦਾ ਤੁਸੀਂ ਕਰ ਲਿਓ, ਠੀਕ ਆ ਜੀ। ਤੇ ਬਾਕੀ ਥਣ ਥੁਣ ਜਿਹੜੇ ਪ੍ਰੋਪਰ ਚਾਰ ਵਿਰਲਵੰਡ ਇੱਕੋ ਜੀ ਆ, ਜਿੰਨੀ ਵੀ ਆਪਾਂ ਤੁਹਾਨੂੰ ਥੋੜੀ ਲਾਗੇ ਵਿਖਾਉਣ ਦੀ ਕੋਸ਼ਿਸ਼ ਕਰਾਂਗੇ, ਠੀਕ ਆ ਜੀ। ਤੇ ਰੰਗ ਜਿਵੇਂ ਆਪਾਂ ਹਮੇਸ਼ਾ ਕਹਿੰਦੇ ਵੀ ਗੁੜ ਵਰਗਾ ਰੰਗ ਆ, ਬਿਲਕੁਲ ਬਰਾਊਨ ਕਲਰ ਆ, ਕਾਫੀ ਕਲਰ ਆ, ਬਰਾਊਨ ਕਲਰ ਆ। ਤੇ ਬਾਕੀ ਕਿਸੇ ਰਕਮ ਦਾ ਭੂਰ ਛੱਟਾ ਕੋਈ ਗੱਲਬਾਤ?
ਸੰਧੂ ਸਾਹਿਬ ਮੈਂ ਨਾ ਵੀ ਇੱਕ ਡੰਗ ਆਪਣੇ ਘਰ ਚੋਂ ਤੇ ਇੱਕ ਡੰਗ ਅਗਲੇ ਘਰ ਜਾ ਕੇ ਤਸੱਲੀ ਨਾਲ ਚਵਾ ਕੇ ਫੇਰ ਰੁਪਈਏ ਲਿਆਵਾਂਗੇ।
ਠੀਕ ਹੈ ਜੀ, ਠੀਕ ਹੈ,
ਤਸੀਲ ਇੰਨੀ ਜ਼ਿਆਦੀ ਵੀ ਵੰਗੇ ਤੋਂ ਬਿਨਾਂ ਚੋਨੇ ਆਪਾਂ ਦੋਵੇਂ ਪਾਸੇ ਬਹਿ ਗਏ।
ਠੀਕ ਹੈ ਮਾਲਕੋ, ਲਿਓ। ਮਗਰ ਬੱਚਾ ਨੇ ਤੇ
ਬੱਚਾ ਸੰਧੂ ਸਾਹਿਬ ਮਗਰ ਹੈ ਕਰਮਾਂ ਵਾਲੀ।
ਠੀਕ ਹੈ। ਲੈ ਗੁਰਲਾਲ, ਦੱਸ ਇਹਦਾ ਮੁੱਲ ਭਰਾ ਕੀ ਕਰਦਾ?
ਸੰਧੂ ਸਾਹਿਬ ਕੋਈ ਸੱਤਰ ਨਹੀਂ, ਕੋਈ ਪਝੱਤਰ ਨਹੀਂ, ਇਹ ਵੀ ਪੈਂਹਠ ਹਜ਼ਾਰ ਚ ਖੁੱਲੇ ਮਾਨਤਾਨ ਕਰਾਂਗੇ।
ਆ ਪੈਂਹਠ ਹਜ਼ਾਰ ਚੋਂ।
ਦੁੱਧ ਸੰਧੂ ਸਾਹਿਬ ਅਠਾਰਾਂ ਲੀਟਰ ਆਪਾਂ ਆਪਦੇ ਘਰੋਂ ਚਵਾਵਾਂਗੇ। ਅੱਜ ਤੀਜਾ ਚੌਥਾ ਦਿਨ ਸੂਈ ਨੂੰ ਮਗਰ ਬੱਚਾ ਵਾ, ਦੋਵਾਂ ਦੇ ਬੱਚੇ ਆਪਾਂ ਵਿਖਾ ਦਿੰਦੇ ਹੁਣੇ।
ਹਾਂ ਹਾਂ, ਲਓ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ, ਠੀਕ ਆ ਜੀ।
ਹਾਂਜੀ
ਬਾਕੀ ਜਿਹੜੇ ਭਰਾ ਨੂੰ ਜਚੂਗੀ, ਪਸੰਦ ਆਊਗੀ, ਇੱਥੇ ਆਣ ਕੇ ਤੁਸੀਂ ਆਪਦੀ ਚੋਕੇ ਵੇਖੋ, ਤਸੱਲੀ ਕਰੋ, ਠੀਕ ਆ। ਤੇ ਇਸ ਤੋਂ ਬਾਅਦ ਆਪਣੇ ਕੋਲ ਗੁਰਲਾਲ ਜਿਹੜੀ ਆਹ ਵੈੜ ਗੱਭਣ ਆ ਗਈ ਆ।
ਹਾਂਜੀ ਸੰਧੂ ਸਾਹਿਬ ਲਬੋਚੜੀ ਆ, ਸਾਹੀਵਾਲ ਕਰਮ ਵਾਲੀ ਇਹ ਵੀ।
ਲਓ ਜੀ, ਠੀਕ ਆ ਜੀ।
ਹਾਂਜੀ
ਬਾਕੀ ਧੁੰਨ ਕਾਫੀ ਲੰਬਾ, ਕੋਈ ਚਾਰ ਇੰਚ ਲੰਬਾ ਧੁੰਨ ਲੰਬੋਚੜਾਂ ਦੇ ਵਿੱਚ ਆਉਂਦੀ ਆ, ਠੀਕ ਆ ਜੀ। ਕੋਈ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਮੰਨ ਲਈ। ਤੇ ਇਹ ਗੁਰਲਾਲ ਗਾਂ ਕਿੰਨਵਾਂ ਸੂਆ ਸੂੰਦੀ ਹੈ?
ਦੂਜਾ ਸੂਆ ਸੰਧੂ ਸਾਹਿਬ ਸੂਣੀ ਆ। ਪਹਿਲੇ ਸੂਏ ਬਾਰਾਂ ਤੇਰਾਂ ਲੀਟਰ ਦੁੱਧ ਕੱਢਿਆ, ਐਵੇਂ ਕਹਿ ਦਈਏ ਵੀ ਅੱਜ ਗੱਭਣ ਮਾਈ ਨੇ ਸਤਾਰਾਂ ਅਠਾਰਾਂ ਚੋਇਆ, ਨਹੀਂ, ਬਾਰਾਂ ਤੇਰਾਂ ਕਿਲੋ ਬੰਦਿਆਂ ਨੇ ਚੋਇਆ, ਆਪਦੇ ਪਿੰਡੋਂ ਗਾਂ ਲਈ ਹੈ।
ਦੂਜਾ ਸੂਆ। ਹਾਂਜੀ, ਠੀਕ ਹੈ।
ਹਾਂਜੀ
ਲਓ ਵੀ, ਠੀਕ ਆ। ਬਾਕੀ ਦਿਨ ਦਿਨ ਲੈਂਦੀ ਆ, ਲੈ ਜੂਗੀ ਕਰਮ ਵਾਲੀ, ਹਫਤਾ ਖੰਡ ਲੈਂਦੀ ਹੈ ਜੇ ਸਮਾਂ, ਠੀਕ ਆ।
ਆ ਹਫਤਾ ਲੈ ਜਾਓ ਸੰਧੂ ਸਾਹਿਬ ਜੀ। ਜੀ
ਤੇ ਦੂਜਾ ਸੂਆ ਤੇ ਹਜੇ ਲਾਏ ਬਣਾਏ ਪਈ ਆ ਕਰਮ ਵਾਲੀ, ਪਿੱਛੇ ਵੱਟ ਫੁੱਟ ਕਾਫੀ ਆ ਹਵਾਨੇ ਛੱਡੇ ਦੇ ਵਿੱਚ। ਸੋ ਤਿੱਪਣ ਤੁੱਪਣ ਦੀ ਆਪਣੀ ਪੂਰੀ ਗਰੰਟੀ ਤਸੱਲੀ ਆ।
ਸੰਧੂ ਸਾਹਿਬ ਅਗਲੇ ਦੇ ਘਰ ਜਾ ਕੇ ਤਪਾ ਕੇ ਤਸੱਲੀ ਨਾਲ ਭਾਰ ਪਿੱਛੇ ਦੀ ਫੁੱਲ ਗਰੰਟੀ ਦੇਵਾਂਗੇ। ਕੋਈ ਨੁਕਸ ਨਿਕਲੇ ਵੱਛੀ ਚ, ਭੈਣ ਭਰਾ ਜਿਹੜੇ ਵੀਡੀਓ ਵੇਖਣ ਡਏ, ਜਦੋਂ ਮਰਜ਼ੀ ਆਪਾਂ ਨੂੰ ਤੁਹਾਨੂੰ ਫੋਨ ਕਰ ਸਕਦੇ ਵੀ ਆਹ ਨੁਕਸ ਨਿਕਲਿਆ।
ਲਓ ਜੀ,
ਹਾਂਜੀ ਤਸੱਲੀ ਕਰਾ ਕੇ ਆਵਾਂਗੇ।
ਠੀਕ ਹੈ ਜੀ। ਲਓ ਦੋਸਤੋ, ਠੀਕ ਹੈ ਜੀ। ਬਾਕੀ ਪਲੀ ਸੰਭੀ ਪੂਰੀ ਆ, ਜਿੰਨੀ ਵੀ ਆ ਕਰਮ ਵਾਲੀ, ਹਾਈਟ ਮੀਡੀਅਮ ਆ, ਬਾਕੀ ਜਿੰਨੀ ਵੀ ਆ ਵਜਨ ਵਜੂਦ ਵਿੱਚ ਆ ਕਰਮ ਵਾਲੀ, ਠੀਕ ਹੈ। ਇਹ ਗੁਰਲਾਲ ਅੱਜ ਕਿੰਨੇ ਦੇ ਦੇ ਰਿਹਾ ਫਿਰ?
ਸੰਧੂ ਸਾਹਿਬ ਕੋਈ ਸੱਠ ਨਹੀਂ, ਕੋਈ ਪੈਂਹਠ ਨਹੀਂ, ਨਵੇਂ ਸਾਲ ਤੇ ਆਫਰਾਂ ਲੱਗੀਆਂ, ਬਸ ਪਚਵੰਜਾ ਹਜ਼ਾਰ ਚ ਮਾਨਤਾਨ ਆਪਾਂ ਖੁੱਲੇ ਕਰਨੇ।
ਹਾਂ, ਅੱਛਾ, ਲਓ ਜੀ, ਆਫਰਾਂ ਹੀ ਆਂਦਾ ਲੱਗੀਆਂ ਤੇ ਪਚਵੰਜਾ ਜੋ ਮਾਨਤਨ।
ਹਾਂਜੀ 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 ਸੰਧੂ ਸਾਹਿਬ ਚਾਰ ਸੂਏ ਪੀਣ ਵਾਲੀ ਆ ਸੰਧੂ ਸਾਹਿਬ, ਕੋਈ ਉਹੋ ਜਿਹੀ ਗੱਲ ਨਹੀਂ ਆ, ਬਿਨਾਂ ਮੰਗੇ ਤੋਂ ਕਰਮ ਵਾਲੀ ਚੋਂਦੇ ਰਹੇ ਜਿਹੜੀ ਗੱਲ ਵਾ।
ਲਓ ਜੀ, ਹਾਂ ਠੀਕ ਆ,
ਹਫਤਾ ਲੈਂਦੀ ਵੱਛੀ ਪੂਰੀ ਬਣ ਠਣ ਕੇ ਸੁੰਦੀ, ਚਲੋ ਦੁੱਧ ਤੇਰਾਂ ਚੌਦਾਂ ਕਿਲੋ ਸੰਧੂ ਸਾਹਿਬ ਦੇ ਜੂਗੀ।
ਠੀਕ ਆ ਜੀ, ਠੀਕ ਆ।
ਹਾਂਜੀ
ਲਓ ਵੀ, ਇਹ ਪਚਵੰਜਾ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਤੇ ਕ੍ਰੋਸ ਅੰਗ ਦੇ ਵਿੱਚ ਵੈੜ ਤੁਹਾਨੂੰ ਦਿਖਾਤੀ ਆ, ਸਾਹੀਵਾਲ ਕ੍ਰੋਸ ਅੰਗ। ਇਹ ਅੱਜ ਚਾਰ ਨਾਗ ਨੇ, ਠੀਕ ਆ ਜੀ, ਟੋਟਲ ਜਿਹੜੇ ਤਿੰਨ ਸੋਏ ਸੋਏ ਪਸ਼ੂ ਆ ਤੇ ਇੱਕ ਗੱਭਣ, ਤੇ ਵੈੜ ਦਿਖਾਤੀ ਆਪਾਂ ਤੁਹਾਨੂੰ, ਠੀਕ ਆ।
ਆ ਬੱਚੇ ਵਿਖਾ ਦਈਏ ਇਹਨਾਂ ਦੇ ਸੰਧੂ ਸਾਹਿਬ, ਆ ਬੱਚੇ ਵਿਖਾ ਦਿਓ ਮਾੜੇ ਜਿਹੇ।
ਆ ਲਓ ਜੀ,
ਡੱਬੀ ਦਾ ਆ ਜੇ ਸੰਧੂ ਸਾਹਿਬ।
ਹਾਂ।
ਇਹ ਨਹੀਂ, ਡੱਬੀ ਦਾ ਆ ਜੇ।
ਹਾਂ, ਬੱਚੀ ਸੀ ਉਹਨਾਂ ਦੀ?
ਹਾਂਜੀ, ਇਹ ਨਹੀਂ, ਬੱਚੇ ਹੀ ਆ ਦੋਵੇਂ ਦੇ ਜੀ।
ਬੱਚਾ ਬੱਚੇ ਆ ਦੋ ਦੇ। ਇੱਕ ਤੇ ਆ ਆ ਜਿਹੜੀ ਅੱਜ ਸੂਈ ਇਹਦਾ ਵਿੱਚ ਬੱਚੀ ਇਹਦੀ ਮਗਰ।
ਹਾਂਜੀ, ਆ ਨਾੜੂ ਥੱਲੇ ਜੇ ਬੱਚਿਆਂ ਦੇ ਨਾਲ ਵਾ, ਚੌਥਾ ਚੌਥਾ ਪੰਜਵਾਂ ਪੰਜਵਾਂ ਦਿਨ ਹੋਇਆ ਸੂਈ ਨੂੰ। ਹਾਂ, ਇਹਦੇ ਮਗਰ ਬੱਚੀ ਆ ਸੰਧੂ ਸਾਹਿਬ, ਦੂਜੀਆਂ ਮਗਰ ਦੋ ਪਿੱਛੇ ਬੱਚੇ।
ਆ ਦੋ ਮਗਰ ਬੱਚੇ ਆ।
ਹਾਂਜੀ ਹਾਂਜੀ।
ਤੇ ਇਹ ਅੱਜ ਦੋਸਤੋ ਪਸ਼ੂ ਸੀਗੇ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀ ਵੀਰ ਗੁਰਲਾਲ ਸਿੰਘ ਹੁਣਾਂ ਦੇ ਘਰੋਂ, ਚਾਰ ਵਹਿੜਾਂ ਨੇ। ਤੇ ਬਾਕੀ ਮੇਰਾ ਭਰਾ ਇੱਥੇ ਆ ਕੇ ਆਪਣੀ ਜਿੱਦਾਂ ਮਰਜ਼ੀ ਤਸੱਲੀ ਕਰੋ, ਹਰ ਵਾਰ ਆਪਣਾ ਰਿਕੁਐਸਟ ਕਰਦੇ ਆ, ਠੀਕ ਆ। ਤੇ ਇੱਕ ਗੁਰਲਾਲ ਨੰਬਰ ਬੋਲ ਆਪਣੇ।
ਨੰਬਰ ਸੰਧੂ ਸਾਹਿਬ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਵੀ ਭਰਾਵੋ, ਇਹ ਨੰਬਰ ਆ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਨੇ। ਬਾਕੀ ਪਸ਼ੂ ਆਉਂਦੇ ਰਹਿੰਦੇ ਡੇਲੀ ਰੂਟੀਨ ਦੇ ਵਿੱਚ, ਕੋਈ ਦੋ ਚਾਰ ਪੰਜ ਨਾਗ ਜਿਹੜੇ ਆਏ ਗਏ ਰਹਿੰਦੇ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।